ਰੋਹਤਕ ਦੇ ਸੰਤ ਰਾਮਪਾਲ ਦੀ ਕੱਲ੍ਹ ਨੂੰ ਹਾਈ ਕੋਰਟ ਵਿੱਚ ਪੇਸ਼ੀ ਹੈ, ਜਿਸ ਦੇ ਚਲਦਿਆਂ Chandigarh ਵਿੱਚ ਧਾਰਾ 144 ਲਗਾ ਦਿੱਤੀ ਗਈ ਹੈ, ਕਿਉਂਕਿ ਸੰਤ ਰਾਮਪਾਲ ਦੇ ਸਮਰਥਕ ਪ੍ਰਦਰਸ਼ਨ ਕਰ ਸਕਦੇ ਨੇ। 2006 ਵਿੱਚ ਸੰਤ ਰਾਮਪਾਲ ਅਤੇ ਆਰੀਆ ਸਮਾਜ ਦੇ ਲੋਕਾਂ ਵਿਚਕਾਰ ਮੁੱਠਭੇੜ ਹੋਈ ਸੀ, ਜਿਸ ਵਿੱਚ 2 ਲੋਕਾਂ ਦੀ ਮੌਤ ਹੋ ਗਈ ਸੀ। ਸੰਤ ਰਾਮਪਾਲ ਤੇ ਕਤਲ ਦਾ ਮੁਕੱਦਮਾ ਚੱਲ ਰਿਹਾ। ਕੱਲ੍ਹ ਕੋਰਟ 'ਚ ਰੋਹਤਕ ਦੇ ਸੰਤ ਰਾਮਪਾਲ ਦੀ ਪੇਸ਼ੀ ਹੈ। ਸਮਰਥਕਾਂ ਵੱਲੋਂ ਪ੍ਰਦਰਸ਼ਨ ਦੇ ਖਦਸ਼ੇ ਦੇ ਚਲਦਿਆਂ Chandigarh ਦੇ ਵਿੱਚ 144 ਧਾਰਾ ਲਗਾ ਦਿੱਤੀ ਗਈ ਹੈ।
ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਨਿਰਦੇਸ਼ਾਂ ਦੇ ਮੁਤਾਬਕ ਸੰਤ ਰਾਮਪਾਲ 24 ਸਤੰਬਰ ਯਾਨੀ ਕਿ ਬੁੱਧਵਾਰ ਨੂੰ ਹਾਈ ਕੋਰਟ ਦੇ ਵਿੱਚ ਪੇਸ਼ ਹੋਣ ਜਾ ਰਹੇ ਨੇ, ਕਿਉਂਕਿ ਹਾਈ ਕੋਰਟ ਨੇ ਉਹਨਾਂ ਨੂੰ ਨਿਰਦੇਸ਼ ਜਾਰੀ ਕੀਤੇ ਨੇ ਕਿ ਉਹ ਹਾਈ ਕੋਰਟ ਦੇ ਵਿੱਚ ਪੇਸ਼ ਹੋਣ। ਔਰ ਇਸ ਦੇ ਲਈ Chandigarh ਪੁਲਿਸ ਤਾਂ ਬਿਲਕੁਲ ਤਿਆਰ ਹੈ ਹੀ। Chandigarh ਦੇ ਵਿੱਚ 144 ਧਾਰਾ ਲਗਾ ਦਿੱਤੀ ਗਈ ਹੈ, ਲੇਕਿਨ ਹਾਈ ਕੋਰਟ ਦੇ ਵਿੱਚ ਵੀ ਕਾਫੀ ਜ਼ਿਆਦਾ ਤਿਆਰੀਆਂ ਜਿਹੜੀਆਂ ਹੈਗੀਆਂ ਉਹ ਦੇਖਣ ਨੂੰ ਮਿਲ ਰਹੀਆਂ। ਔਰ ਅੱਜ ਸਵੇਰੇ ਹੀ ਜਸਟਿਸ TPS ਮਾਨ ਨੇ ਹਰਿਆਣਾ ਦੇ ਡੀਜੀਪੀ, Chandigarh ਦੇ ਡੀਆਈਜੀ, ਅੰਬਾਲਾ ਦੇ ਸੀਪੀ ਤੇ ਰੋਹਤਕ ਦੇ ਐਸਪੀ ਨਾਲ ਇੱਕ ਮੀਟਿੰਗ ਰੱਖੀ ਸੀ, ਜਿਸ ਦੇ ਵਿੱਚ ਪੂਰੀ ਸਿਕਿਉਰਿਟੀ ਦਾ ਜਿਹੜਾ ਜਾਇਜ਼ਾ ਲੈਣ ਦੀ ਗੱਲਬਾਤ ਜਿਹੜੀ ਪੂਰੀ ਕੀਤੀ ਗਈ ਸੀ। ਔਰ ਹੁਣ ਉਹਨਾਂ ਦੇ ਵੱਲੋਂ, ਸੰਤ ਰਾਮਪਾਲ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਕੱਲ੍ਹ ਪੇਸ਼ ਹੋਇਆ ਜਾਵੇਗਾ ਤੇ ਉਸ ਦੀ ਪੂਰੀ ਸੁਰੱਖਿਆ ਜਿਹੜੀ ਹੈਗੀ ਉਹ ਤੈਨਾਤ ਕਰ ਦਿੱਤੀ ਗਈ ਹੈ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਹੋ ਸਕੇ। ਨੇਹਾ ਸਲਾਰੀਆ, ABP news, Chandigarh.